ਕੀ ਇਹੋ ਜਿਹੀ ਨੌਬਤ ਆ ਗਈ ਕਿ ਪਾਰਟੀ ਨੂੰ ਤੁਹਾਨੂੰ ਸਸਪੈਂਡ ਕਰਨਾ ਪਿਆ?
ਮੈਨੂੰ ਸਸਪੈਂਸ਼ਨ ਲੈਟਰ ਹੈ ਜਿਹਤੇ ਕੋਈ ਨੰਬਰ ਨਹੀਂ ਲੱਗਿਆ ਵਾ, ਕੁਛ ਨਹੀਂ ਲੱਗਿਆ ਵਾ ਹੈਗਾ, ਠੀਕ ਹੈ। ਜਿਹੜਾ ਹਿੱਟ ਕਰਿਆ ਬੰਦਾ, ਉਸ ਬੰਦਾ ਇੰਡੀਆ ਨੂੰ ਛੱਡ ਕੇ ਬਾਹਰ ਚਲ ਗਿਆ। ਲੋਕਾਂ ਨੇ ਅੱਠ ਤਰੀਕ ਨੂੰ ਉੱਥੇ ਧਰਨਾ ਲਾ ਲਿਆ। ਉਸ ਧਰਨੇ ਦੇ ਵਿੱਚ ਮੈਂ ਇਹ ਗਿਆ, ਜਿਹੜਾ ਦੋਸ਼ੀ ਤਾਂ ਬਾਹਰ ਚਲ ਗਿਆ, ਉਹਦੀ ਸਿਸਟਰ ਜਿੱਥੇ ਵਿਆਹੀ ਤੀ ਉਹ ਸਿਸਟਰ ਵੀ ਗਾਇਬ ਤਾਂ, ਉਹਦਾ ਜੀਜਾ ਵੀ ਗਾਇਬ ਸੀ, ਉਹਦੇ ਮਾਤਾ ਪਿਤਾ ਨੂੰ। ਦਸ ਤਰੀਕ ਨੂੰ ਸੰਸਕਾਰ ਹੋਇਆ। ਗਿਆਰਾਂ ਤਰੀਕ ਨੂੰ ਸ਼ਾਮ ਨੂੰ ਮੈਨੂੰ ਸੋਸ਼ਲ ਮੀਡੀਆ ਨਾਲ ਹੀ ਪਤਾ ਲੱਗਿਆ ਕਿ ਤੁਹਾਨੂੰ ਸਸਪੈਂਡ ਕਰ ਦਿੱਤਾ।
ਤੁਹਾਡੇ ਉਸ ਪਾਰਟ ਧਰਨਿਆਂ ਦੇ ਵਿੱਚ ਜਾਣ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਸਮਝਿਆ ਗਿਆ?
ਹਾਂ, ਮੈਂ ਇਹੀ ਸਮਝਿਆ ਗਿਆ।
ਸੰਦੋਆ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਵੀ ਉਸ ਲੈਟਰ ਦੇ ਉੱਤੇ ਕੋਈ ਨੰਬਰ ਨਹੀਂ ਸੀ, ਤੁਹਾਨੂੰ ਕੋਈ ਫੋਨ ਨਹੀਂ, ਕੋਈ ਮੈਸੇਜ ਆਇਆ ਕਿਸ ਤਰ੍ਹਾਂ?
ਹਾਂ, ਕੋਈ ਕੋਈ ਮੈਸੇਜ ਨਹੀਂ ਆਇਆ।
ਤੇ ਉਹ ਵੀ ਨਹੀਂ ਆਇਆ, ਫਿਰ ਤੁਸੀਂ ਉਹ ਚੀਜ਼ ਨੂੰ ਕਿਸ ਤਰ੍ਹਾਂ ਦੀ ਕੋਸ਼ਿਸ਼
ਨਹੀਂ ਨਹੀਂ ਬਾਅਦ ਚ ਆਇਆ, ਜਦੋਂ ਰੋਪੜ ਤੇ ਮੈਸੇਜ ਆ ਗਏ। ਫਿਰ ਇੱਕ ਪਾਰਟੀ ਦੇ ਕੋਈ ਮੈਂ ਜਾਣਦਾ ਨਹੀਂ, ਕੋਈ ਪਤਾ ਨਹੀਂ ਹੋਰ ਨਵਾਂ ਉਹਦਾ ਕਿਸੇ ਮਿਲਿਆ ਹੋਇਆ ਉਹਨੂੰ, ਤਾਂ ਉਹਨਾਂ ਦਾ ਮੈਨੂੰ ਇੱਕ ਅੱਧੀ ਵਾਰ ਕਿਤੇ ਮਿਲਿਆ ਹੋਊਗਾ ਬੰਦਾ, ਉਹਦਾ WhatsApp ਤੇ ਫੋਟੋ ਦੇਖੀ ਮੈਂ, ਉਸ WhatsApp ਤੇ ਮੈਸੇਜ ਆਇਆ।
ਹੂੰ
ਨੂੰ ਕੋਈ ਆਪਣੇ ਲੋਕਾਂ ਲੜ ਨਹੀਂ ਸਕਦਾ, ਖੜ ਨਹੀਂ ਸਕਦਾ ਲੋਕਾਂ ਨਾਲ। ਐਸ ਟੀ ਦੇ ਨਾਂ ਤੇ ਇੱਕ ਬੰਦਾ ਕੋਈ ਰਣਜੀਤ I T ਉਹ ਲੈਟਰ ਲੋਕਾਂ ਨੂੰ ਨੋਟਿਸ ਕੱਢਦਾ, ਇੱਕ ਵਕੀਲ ਹੈ, ਐਮ ਐਲ ਏ ਦਾ ਮਿੱਤਰ। ਮੀਡੀਆ ਖਬਰ ਚੱਲ ਗਈ। ਮੈਨੂੰ ਇਕੱਲੇ ਨੂੰ ਸਸਪੈਂਸ਼ਨ ਲੈਟਰ ਆਉਂਦਾ, ਮੈਂ ਜਾ ਕੇ ਉਹਨਾਂ ਨੂੰ ਪੁੱਛਦਾ ਕਿ ਮੈਨੂੰ ਤੁਸੀਂ ਸਸਪੈਂਸ਼ਨ ਲੈਟਰ ਦੇ ਦਿੱਤਾ, ਮੈਂ ਪਾਰਟੀ ਨਾਲ ਗੱਲ ਕਰਦਾ।
ਹਾਂ
ਮੇਰੇ ਤੋਂ ਪਹਿਲਾਂ ਮੀਡੀਆ 'ਚ ਸਾਰੇ ਗੱਲ ਕਰਦਾ, ਸਸਪੈਂਡ ਕਰਤਾ, ਸਸਪੈਂਡ ਕਰਤਾ, ਮੇਰੇ ਹਲਕੇ 'ਚ ਪੂਰੇ ਪੰਜਾਬ 'ਚ ਗੱਲ ਫਿਰ ਗਈ। ਫਿਰ ਤਾਂ ਮੇਰੇ ਕੋਲ ਰਜਾਇਨ ਤੇ ਮੈਨੂੰ ਕੋਈ ਗੱਲ ਨਹੀਂ ਬਣਦੀ ਸੀ। ਇੱਦਾਂ ਜਾਂਦਾ ਫਿਰ ਮੇਰਾ ਰਜਾਇਨ ਤੇ ਬਿਨਾਂ ਕੱਲ੍ਹ ਨੂੰ ਮੈਂ ਆਪਣਾ ਵਿਜ਼ਨ ਦੇਣਾ ਤਾਂ ਵੀ ਮੇਰੇ ਕਿਸ ਗੱਲ ਤੇ ਮੈਨੂੰ ਸਸਪੈਂਡ ਕਰਿਆ ਗਿਆ ਹੈ, ਠੀਕ ਹੈ।
ਹੂੰ
ਫਿਰ ਉਹਨੂੰ ਚੱਕ ਕੇ ਮੈਨੂੰ ਅੱਜ ਟਰਮੀਨੇਟ ਕਰਨਾ ਤਾਂ ਪਾਰਟੀ 'ਚੋਂ, ਮੈਂ ਉਹਦੇ ਪਹਿਲਾਂ ਰਿਜ਼ਾਈਨ ਕਿਉਂ ਨਾ ਦੇਵਾਂ? ਦੱਸ ਇਹ ਹੁੰਦਾ ਮੈਨੂੰ ਮੈਨੂੰ ਨਹੀਂ ਨਹੀਂ ਮੈਨੂੰ ਸਸਪੈਂਡ ਲੈਟਰ ਕੱਢ ਦੇ ਮੇਰੇ WhatsApp ਤੇ ਜਾਂ ਮੈਨੂੰ ਫੋਨ ਕਰਕੇ ਵੀ ਤੈਨੂੰ ਸਸਪੈਂਡ ਕਰ ਦਿੱਤਾ, ਮੀਡੀਆ 'ਚ ਨਾ ਦਿੰਦੇ।
ਇਸ ਤੋਂ ਬਾਅਦ ਕੋਈ ਗੱਲਬਾਤ ਹੋਈ ਤੁਹਾਡੀ? ਤੁਹਾਡੇ ਪ੍ਰਧਾਨ ਦਾ ਫੋਨ ਆਇਆ ਤੁਹਾਨੂੰ?
ਮੈਂ ਜਾ ਕੇ ਪ੍ਰਧਾਨ ਕੋਲ ਜਾਂਦਾ, ਆਪਣਾ ਸਪਸ਼ਟੀਕਰਨ ਦਿੰਦਾ, ਨਹੀਂ ਚੰਗਾ ਲੱਗਦਾ ਜੋ ਮਰਜ਼ੀ ਕਾਰਵਾਈ ਕਰ।
Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ ਛਲੇੜੀ। ਆਮ ਆਦਮੀ ਪਾਰਟੀ ਨੇ ਰੋਪੜ ਤੋਂ ਸਾਬਕਾ ਵਿਧਾਇਕ Amarjit Singh Sandoa ਨੂੰ ਪਾਰਟੀ ਚੋਂ ਸਸਪੈਂਡ ਕੀਤਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਅੱਜ ਕੀਤੀ ਜਾਂਦੀ ਹੈ ਤੇ ਆਪਣਾ ਰਿਜ਼ਾਈਨ ਜਿਹੜਾ ਪਾਰਟੀ ਤੋਂ ਦਿੱਤਾ ਜਾਂਦਾ। ਸੰਦੋਆ ਸਾਹਿਬ, ਕੀ ਇਹੋ ਜਿਹੀ ਨੌਬਤ ਆ ਗਈ ਕਿ ਪਾਰਟੀ ਨੂੰ ਤੁਹਾਨੂੰ ਸਸਪੈਂਡ ਕਰਨਾ ਪਿਆ?
ਤੁਹਾਡਾ ਪਹਿਲਾਂ ਸਭ ਤੋਂ ਪਹਿਲਾਂ ਧੰਨਵਾਦ। ਇਹ ਮੈਨੂੰ ਸਸਪੈਂਸ਼ਨ ਲੈਟਰ ਹੈ ਜਿਹਤੇ ਕੋਈ ਨੰਬਰ ਨਹੀਂ ਲੱਗਿਆ ਵਾ, ਕੁਛ ਨਹੀਂ ਲੱਗਿਆ ਵਾ ਹੈਗਾ, ਠੀਕ ਹੈ ਜੀ।
ਹੂੰ
ਗੱਲ ਕੀ ਹੋਈ ਹੈ, ਸਾਡੇ ਰੋਪੜ ਹਲਕੇ ਦਾ ਪਿੰਡ ਡੂਮੇ ਵਾਲਾ, ਜਿਹੜਾ ਕਿ ਗੜ੍ਹਸ਼ੰਕਰ ਰੋਪੜ ਰੋਡ ਤੇ ਹੈ, ਉੱਥੇ ਇੱਕ ਐਕਸੀਡੈਂਟ ਹੋ ਗਿਆ।
ਠੀਕ ਹੈ, ਹੂੰ ਠੀਕ ਹੈ, ਹੂੰ
ਚਾਰ ਬੀਬੀਆਂ ਸੀ ਹਲਕੇ ਦੀਆਂ, ਜਿਨ੍ਹਾਂ ਨੂੰ ਇੱਕ ਹਿੱਟ ਕਰਿਆ ਗਿਆ ਗੱਡੀ ਵੱਲੋਂ, ਉਹ ਚਾਰੇ ਬੀਬੀਆਂ ਗਿਰ ਗਈਆਂ।
ਠੀਕ ਹੈ ਜੀ।
ਉਦੋਂ ਢਾਈ ਤਿੰਨ ਕਿਲੋਮੀਟਰ ਦੇ ਦੂਰ ਪੁਲਿਸ ਚੌਂਕੀ ਕਲਮਾ ਹੈ, ਉੱਥੇ ਦੇ ਪੁਲਿਸ ਮੁਲਾਜ਼ਮ ਆਏ ਹੈ, ਉਸ ਗੱਡੀ ਨੂੰ ਲੈ ਕੇ ਚੱਕ ਕੇ।
ਹੂੰ ਠੀਕ ਹੈ।
ਲੋਕਾਂ ਦੇ ਦੱਸਣ ਮੁਤਾਬਕ ਉਸ ਗੱਡੀ ਵਿੱਚ ਚਿੱਟਾ ਤਾਜ਼ਾ ਪੈਸਾ ਤਾਂ ਮੈਨੂੰ ਨਹੀਂ ਪਤਾ ਕੀ ਸੀ, ਲੋਕ ਕਹਿੰਦੇ ਉਹ 'ਚ ਇੱਦਾਂ ਦਾ ਸਮਾਨ ਸੀ ਤਾਂ ਪੁਲਿਸ ਲੈ ਗਈ ਚੱਕ ਕੇ।
ਹੂੰ ਜਿਹੜੀ ਗੱਡੀ ਨੇ ਹਿੱਟ ਕੀਤਾ।
ਇਹ ਹਿੱਟ ਕਰਿਆ ਹੈ।
ਠੀਕ ਹੈ।
ਜਿਹੜਾ ਹਿੱਟ ਕਰਿਆ ਬੰਦਾ, ਉਸ ਬੰਦਾ ਇੰਡੀਆ ਨੂੰ ਛੱਡ ਕੇ ਬਾਹਰ ਚਲ ਗਿਆ, ਇੰਡੀਆ ਨੂੰ ਛੱਡ ਕੇ ਬਾਹਰ ਚਲ ਗਿਆ,
ਮਤਲਬ ਜਿਹਨੇ ਹਿੱਟ ਕੀਤਾ ਉਹ ਭੱਜ ਗਿਆ ਬਸ।
ਭੱਜ ਗਿਆ ਇੰਡੀਆ ਛੱਡ ਕੇ।
ਹੂੰ
ਪੁਲਿਸ ਉਹਦੀ ਗੱਡੀ ਵੀ ਲੈ ਗਈ, ਬੰਦਾ ਵੀ ਬਾਹਰ ਚ ਭੇਜਤਾ। ਲੋਕਾਂ ਵਿੱਚ ਰੋਸ ਆਇਆ। ਪੰਜ ਤਰੀਕ ਨੂੰ ਐਕਸੀਡੈਂਟ ਹੋਇਆ ਵੀ ਭਾਈ ਉਹਨੂੰ ਮੁਲਜ਼ਮ ਨੂੰ ਫੜੋ, ਦੋਸ਼ੀ ਨੂੰ ਫੜੋ। ਛੇ ਤਰੀਕ ਨੂੰ ਫੜੋ, ਸੱਤ ਤਰੀਕ ਨੂੰ ਲੋਕਾਂ ਨੇ ਬਹੁਤ ਜ਼ੋਰ ਜ਼ੋਰ ਲਾਇਆ, ਇਹਨੀ ਨਾ ਤਾਂ ਚੱਜ ਦਾ ਪਰਚਾ ਕਰਿਆ ਨਾ ਦੋਸ਼ੀ ਫੜਿਆ।
ਹੂੰ ਠੀਕ ਹੈ।
ਜਿਹਦੇ ਵਿੱਚੋਂ ਇੱਕ ਬੀਬੀ, ਚਾਰ ਲੋਕ ਤੇ ਇੱਥੇ ਗਿਰੀਆਂ ਹੋਈਆਂ ਬੀਬੀਆਂ, ਉਹਨਾਂ ਨੂੰ ਚੱਕ ਕੇ ਲੋਕ ਹਸਪੀਟਲ ਲੈ ਗਏ, ਉਹਦੇ ਰਿਸ਼ਤੇਦਾਰ ਆਏ, ਘੰਟੇ ਬਾਅਦ ਲੈ ਗਏ ਹਸਪੀਟਲ।
ਹੂੰ ਹੂੰ
ਜਿਹਦੇ ਚੋਂ ਇੱਕ ਬੀਬੀ ਸੁਨੀਤਾ ਦੇਵੀ ਦੀ ਡੈਥ ਹੋ ਗਈ ਮੌਕੇ ਤੇ, ਜਾਂ ਹਸਪੀਟਲ ਲੈ ਗਏ, ਡੈਥ ਕਲੀਅਰ ਕੀਤਾ ਗਿਆ।
ਠੀਕ ਹੈ।
ਲੋਕਾਂ ਦੇ ਰੋਸ ਦਾ ਵੀ ਬਹੁਤ ਵੱਡਾ ਘਟਨਾ ਵਾਪਰੀ। ਉਹ ਜੇ ਗੱਡੀ ਵਾਲੇ ਨੂੰ ਰੁਕ ਜਾਂਦਾ, ਉਹਨਾਂ ਨੂੰ ਹਸਪੀਟਲ ਲੈਂਦਾ, ਸ਼ਾਇਦ ਬਚ ਜਾਂਦੇ ਉਹ।
ਠੀਕ ਹੈ।
ਠੀਕ ਹੈ ਜੀ, ਕੁਛ ਨਹੀਂ ਹੋਇਆ। ਲੋਕਾਂ ਨੂੰ ਚਾਰ ਪੰਜ ਲੰਘ ਗਈ, ਛੇ ਲੰਘ ਗਈ, ਸੱਤ ਤਰੀਕ ਨੂੰ ਮੈਂ ਵੀ ਐਸ ਐਸ ਪੀ ਦਫ਼ਤਰ ਆਇਆ। ਮੈਂ ਕਿਹਾ ਜੀ ਇੱਦਾਂ ਦੀ ਮੈਂ ਗੱਲ ਸੁਣਦਾ, ਕੋਈ ਕਾਰਵਾਈ ਕਰਾਓ, ਰੋਕੋ ਉਹਨੂੰ, ਠੀਕ ਕਰੀਏ ਆਪਾਂ, ਹੈਂ।
ਹੂੰ
ਫਿਰ ਲੋਕਾਂ 'ਚ ਰੋਸ ਆ, ਬੰਦੇ ਫੜ ਲਿਓ, ਪੁਲਿਸ ਨੂੰ ਕਿਆ ਗੱਲ ਹੈ, ਪੁਲਿਸ ਜਿੱਥੇ ਮਰਜ਼ੀ ਪਤਾਲ ਚੋਲਾ ਬੰਦੇ। ਚਲੋ ਐਸ ਐਸ ਪੀ ਸਾਹਿਬ ਸਾਡੇ ਵਧੀਆ ਬੰਦੇ ਆ, ਚੰਗੇ ਇਨਸਾਨ ਆ ਯਾਰ, ਬਹੁਤ ਚੰਗੇ ਗੁੱਡ ਬੰਦੇ ਆ, ਚੰਗੇ ਇਨਸਾਨ ਬੰਦੇ ਆ।
ਹੂੰ
ਕਈ ਵਾਰ ਅਫਸਰ ਦੇ ਹੱਥ ਨਹੀਂ ਹੁੰਦਾ, ਉਹ ਕਹਿੰਦਾ ਹੁਣ ਯਾਰ ਉੱਪਰ ਤੋਂ ਆਉਂਦੇ ਫੋਨ ਵੀ ਐਸ ਐਚ ਓ ਲਾ ਦਿਓ, ਚੌਂਕੀ ਇੰਚਾਰਜ ਲਾ ਦਿਓ, ਜੋ ਵੀ ਲਵਾਉਣਾ ਇਹ ਲਵਾਉਂਦਾ ਵੀ ਐਮ ਐਲ ਏ ਮੇਰੇ ਯਾਰ ਹੱਥ ਤੇ ਬਾਹਰ ਇਹ ਗੱਲਾਂ ਇਹ ਚੀਜ਼ਾਂ, ਵੀ ਸ਼ਿਕਾਇਤੀ ਬੰਦਾ ਬਹੁਤ ਹੈ।
ਹੂੰ
ਲੋਕਾਂ ਨੇ ਅੱਠ ਤਰੀਕ ਨੂੰ ਉੱਥੇ ਧਰਨਾ ਲਾ ਲਿਆ। ਉਸ ਧਰਨੇ ਦੇ ਵਿੱਚ ਮੈਂ ਇਹ ਗਿਆ,
ਠੀਕ ਹੈ।
ਧਰਨੇ 'ਚ ਗਿਆ ਅੱਠ ਤਰੀਕ ਨੂੰ, ਨੌ ਤਰੀਕ ਨੂੰ ਵੀ ਲੋਕਾਂ ਨੇ ਧਰਨਾ ਲਾਇਆ, ਫਿਰ ਮੈਂ ਨੌ ਤਰੀਕ ਨੂੰ ਗਿਆ ਧਰਨੇ ਦੇ ਵਿੱਚ।
ਹੂੰ ਠੀਕ ਹੈ।
ਇਹ ਨੌ ਤਰੀਕ ਦੀ ਧਰਨੇ ਦੀ। ਅੱਠ ਤਰੀਕ ਨੂੰ ਧਰਨਾ ਸਵੇਰੇ ਅੱਠ ਵਜੇ ਲੱਗਿਆ, ਦੋ ਵਜੇ ਸਮਾਪਤ ਹੋ ਗਿਆ। ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨਾਲ ਸਮਝੌਤਾ ਕਰਿਆ ਵੀ ਕੱਲ੍ਹ ਸਵੇਰੇ ਤੱਕ ਅੱਠ ਵਜੇ ਤੱਕ ਅਸੀਂ ਮੁਲਜ਼ਮ ਫੜ ਲਿਆਂਗੇ ਦੋਸ਼ੀਆਂ ਨੂੰ, ਤੁਸੀਂ ਧਰਨਾ ਚੱਕ ਲਓ। ਲੋਕਾਂ ਨੇ ਚੱਕ ਲਿਆ।
ਠੀਕ ਹੈ।
ਨੌ ਵਜੇ ਉਹਨੇ ਫੇਰ ਕਿਹਾ ਵੀ ਧਰਨਾ ਆ ਗਏ ਦੋਸ਼ੀ, ਕਹਿੰਦੇ ਫੜੇ ਨਹੀਂ ਗਏ ਆ।
ਹੂੰ
ਲੋਕਾਂ ਨੇ ਨੈਸ਼ਨਲ ਹਾਈਵੇ ਜਿਹੜਾ ਸਾਡਾ ਇਹ ਹੈ ਅਨੰਦਪੁਰ ਸਾਹਿਬ ਟੂ ਇੱਥੋਂ ਚੰਡੀਗੜ੍ਹ ਟੂ ਅਨੰਦਪੁਰ ਸਾਹਿਬ, ਹਿਮਾਚਲ ਪੈਂਦਾ ਪੂਰਾ, ਜਿੱਧਰ ਮਨਾਲੀ ਜਾਣਾ ਜਿਹੜਾ ਨੈਸ਼ਨਲ ਹਾਈਵੇ, ਲੋਕਾਂ ਨੇ ਬੁੰਗਾ ਸਾਹਿਬ ਧਰਨਾ ਲਾ ਲਿਆ।
ਚੰਡੀਗੜ੍ਹ ਤੋਂ। ਠੀਕ ਹੈ। ਹਾਂ।
ਮੈਨੂੰ ਕਾਲ ਆਈ, ਮੈਂ ਵੀ ਇੱਥੇ ਚੰਡੀਗੜ੍ਹ ਸੀ, ਮੈਂ ਗਿਆ ਧਰਨੇ 'ਚ ਪਹੁੰਚਿਆ।
ਹੂੰ
ਸੱਤ ਘੰਟੇ ਨੈਸ਼ਨਲ ਹਾਈਵੇ ਬੰਦ ਰਿਹਾ ਸਾਡਾ, ਸਵੇਰੇ ਦਸ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ।
ਠੀਕ ਹੈ।
ਚਾਰ ਸਾਢੇ ਬਾਅਦ ਚਾਰ ਸਾਢੇ ਚਾਰ ਦਾ ਟਾਈਮ ਆਉਣਾ। ਐਸ ਮੈਨੂੰ ਡੀ ਐਸ ਪੀ ਸਾਹਿਬ ਕਹਿੰਦੇ ਵੀ ਬੰਦੇ ਆ ਗਏ ਫੜ ਕੇ। ਮੈਂ ਕਿਹਾ ਯਾਰ ਪਰਿਵਾਰ ਨਾਲ ਗੱਲ ਕਰ ਲਓ ਤੁਸੀਂ, ਜੋ ਪਰਿਵਾਰ ਨੂੰ ਠੀਕ ਲੱਗਿਆ ਆਪਾਂ ਤਾਂ ਉਹਨਾਂ ਦੇ ਨਾਲ ਹੈਗੇ।
ਹੂੰ
ਸਾਰੇ ਲੋਕਾਂ ਨੇ ਉੱਥੇ ਐਮ ਐਲ ਏ ਤੇ ਦੋਸ਼ ਲਾਏ, ਕਿਹਾ ਚਲੋ ਮੈਂ ਵੀ ਕੁਛ ਬੋਲਿਆ ਹੋਊਗਾ, ਹੈਂ, ਮੈਂ ਮੁੱਖ ਮੰਤਰੀ ਨੂੰ ਕੁਛ ਅਪੀਲਾਂ ਕਰੀਆਂ ਹੋਣਗੀਆਂ। ਸਾਰਾ ਕੁਛ ਹੋਇਆ ਜੀ ਉੱਥੇ। ਜਦੋਂ ਉਹਨੇ ਫੜ ਕੇ ਕੌਣ ਲਿਆਂਦਾ, ਜਿਹੜਾ ਦੋਸ਼ੀ ਤਾਂ ਬਾਹਰ ਚੱਲ ਗਿਆ, ਉਹਦੀ ਸਿਸਟਰ ਜਿੱਥੇ ਵਿਆਹੀ ਤੀ ਉਹ ਸਿਸਟਰ ਵੀ ਗਾਇਬ ਤਾਂ, ਉਹਦਾ ਜੀਜਾ ਵੀ ਗਾਇਬ ਸੀ, ਉਹਦੇ ਮਾਤਾ ਪਿਤਾ ਨੂੰ ਪੁਲਿਸ ਫੜ ਕੇ ਲੈ ਕੇ ਆਈ ਹੋਰਿਆਂ ਨੂੰ, ਕਿ ਉਹਦਾ ਵਿਚਾਰਿਆਂ ਦਾ ਕੋਈ ਰੋਲ ਨਹੀਂ ਹੈਗਾ।
ਭੈਣ ਦੇ ਸਹੁਰਿਆਂ ਨੂੰ।
ਚਲੋ ਲੋਕਾਂ ਨੂੰ ਸਮਝਾਇਆ ਵੀ ਦੋ ਦਿਨ ਹੋ ਗਏ ਧਰਨਾ ਲਾਉਂਦੇ ਨੂੰ, ਆਪਾਂ ਛੇ ਦਿਨ ਬਾਅਦ ਸੰਸਕਾਰ ਸੁਨੀਤਾ ਦੇਵੀ ਦਾ ਕੀਤਾ ਗਿਆ।
ਠੀਕ ਹੈ।
ਦਸ ਤਰੀਕ ਨੂੰ ਸੰਸਕਾਰ ਹੋਇਆ, ਗਿਆਰਾਂ ਤਰੀਕ ਨੂੰ ਸ਼ਾਮ ਨੂੰ ਮੈਨੂੰ ਸੋਸ਼ਲ ਮੀਡੀਆ ਨਾਲ ਹੀ ਪਤਾ ਲੱਗਿਆ ਕਿ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ।
ਹੂੰ
ਉਹਦੇ ਨੰਬਰ ਨਹੀਂ ਹੈਗਾ, ਪ੍ਰਧਾਨ ਦਾ ਨਹੀਂ, ਕਿਸੇ ਦਾ ਨਹੀਂ ਆਇਆ। ਮੈਨੂੰ ਬੁਲਾ ਲੈਂਦੇ ਯਾਰ, ਜੇ ਮੈਂ ਕੋਈ ਗਲਤੀ ਕਰੀ ਤੀ, ਧਰਨੇ ਵਿੱਚ ਚੱਲ ਗਿਆ ਤਾਂ ਦੁੱਖ ਦੀ ਘੜੀ 'ਚ ਨਹੀਂ ਮੈਂ ਜਾਊਂਗਾ, ਹੋਰ ਕਿੱਥੇ ਜਾ ਸਕਦਾ ਯਾਰ ਮੈਂ?
ਹੂੰ
ਐਡਾ ਬੜਾ ਐਕਸੀਡੈਂਟ ਹੋਇਆ ਹੋਊਗਾ, ਦੁਰਘਟਨਾ ਵਾਪਰੀ ਹੋਊਗਾ, ਕਿਆ ਮੈਂ ਉੱਥੇ ਮੇਰਾ ਜਾਣਾ ਨਹੀਂ ਚਾਹੀਦਾ ਮੈਨੂੰ? ਉੱਥੇ ਮੈਂ ਚੱਲ ਗਿਆ ਜੀ, ਮੈਨੂੰ ਗਿਆ
ਮਤਲਬ ਤੁਹਾਡੇ ਉਸ ਪਾਰਟ ਧਰਨਿਆਂ ਦੇ ਵਿੱਚ ਜਾਣ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਸਮਝਿਆ ਗਿਆ?
ਹਾਂ, ਮੈਂ ਇਹੀ ਸਮਝਿਆ ਗਿਆ।
ਫਿਰ ਤੁਸੀਂ ਕਹਿ ਰਹੇ ਹੋ ਕਿ ਵੀ ਜਿਹੜਾ ਉਹ ਸਸਪੈਂਸ਼ਨ ਲੈਟਰ ਆ ਉਸ ਦੇ ਵਿੱਚ ਨੰਬਰ ਨਹੀਂ ਲੱਗਿਆ ਹੋਇਆ, ਫਿਰ ਤੁਸੀਂ ਉਹਦੇ ਤਹਿ ਤੱਕ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਪੁੱਛਾਂ ਪ੍ਰਧਾਨ ਨੂੰ ਪੁੱਛਾਂ?
ਦੇਖੋ, ਮੈਂ ਮੈਂ ਜਾਂਦਾ ਜੇ ਉਹ ਮੈਨੂੰ ਆਂਦਾ, ਸਾਰੇ ਮੀਡੀਆ ਨੇ ਖਬਰ ਚਲਾਤੀ ਸੰਦੋਆ ਸਸਪੈਂਡ ਸੰਦੋਆ, ਸਾਰੇ ਹਲਕੇ 'ਚ ਖਬਰ ਫੈਲ ਗਈ। ਮੇਰਾ ਇੱਕ ਬਚਿਆ ਕਿਆ ਸੀ?
ਹੂੰ
ਮੈਂ ਬਾਹਰ ਗਿਆ ਤਾਂ ਹਿਮਾਚਲ ਦੇ, ਮੈਂ ਅੱਜ ਹੀ ਆਇਆ, ਮੈਂ ਪੀਸੀ ਕਰੀ ਕਿ ਭਾਈ ਮੈਂ ਅੱਜ ਇਸ ਪਾਰਟੀ ਤੋਂ ਰਿਜ਼ਾਈਨ ਕਰ ਰਿਹਾ। ਜੇ ਪਾਰਟੀ ਨੇ ਮੇਰਾ ਵਿਊ ਨਹੀਂ ਲਿਆ, ਮੇਰੇ ਪੁੱਛੇ ਨਹੀਂ, ਵਿਚਾਰੇ ਨਹੀਂ ਪੁੱਛੇ ਤੂੰ ਕਾਹਤੇ ਗਿਆ, ਮੈਨੂੰ ਬੁਲਾ ਦੇ, ਮੈਨੂੰ ਜੋ ਮਰਜ਼ੀ ਕਾਰਵਾਈ ਕਰ ਦੇ।
ਨਹੀਂ ਨਹੀਂ, ਇੱਕ ਪਾਸੇ ਸੰਦੋਆ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਵੀ ਉਸ ਲੈਟਰ ਦੇ ਉੱਤੇ ਕੋਈ ਨੰਬਰ ਨਹੀਂ ਸੀ, ਤੁਹਾਨੂੰ ਕੋਈ ਫੋਨ ਨਹੀਂ, ਕੋਈ ਮੈਸੇਜ ਆਇਆ ਕਿਸ ਤਰ੍ਹਾਂ?
ਹਾਂ, ਕੋਈ ਕੋਈ ਮੈਸੇਜ ਨਹੀਂ ਆਇਆ।
ਫਿਰ ਉਹ ਵੀ ਨਹੀਂ ਆਇਆ, ਫਿਰ ਤੁਸੀਂ ਉਹ ਚੀਜ਼ ਨੂੰ ਪੁੱਛਣ ਦੀ ਕੋਸ਼ਿਸ਼।
ਨਹੀਂ ਨਹੀਂ, ਬਾਅਦ ਚ ਆਇਆ ਜਦੋਂ ਰੋਪੜ ਤੇ ਮੈਸੇਜ ਆ ਗਏ। ਫਿਰ ਇੱਕ ਪਾਰਟੀ ਦੇ ਕੋਈ ਮੈਂ ਜਾਣਦਾ ਨਹੀਂ, ਕੋਈ ਪਤਾ ਨਹੀਂ ਹੋਰ ਨਵਾਂ ਉਹਦਾ ਕਿਸੇ ਮਿਲਿਆ ਹੋਇਆ ਉਹਨੂੰ, ਤਾਂ ਉਹਨਾਂ ਦਾ ਮੈਨੂੰ ਇੱਕ ਅੱਧੀ ਵਾਰ ਕਿਤੇ ਮਿਲਿਆ ਹੋਊਗਾ ਬੰਦਾ, ਉਹਦਾ WhatsApp ਤੇ ਫੋਟੋ ਦੇਖੀ ਮੈਂ, ਉਸ WhatsApp ਤੇ ਮੈਸੇਜ ਆਇਆ।
ਹੂੰ ਮੁੱਖ ਮੰਤਰੀ ਸਾਹਿਬ ਨਾਲ ਜਾਂ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਉਹਨਾਂ ਨਾਲ, ਕਿਸੇ ਹੋਰ ਵੱਡੇ ਅਹੁਦੇ ਤੇ ਬੈਠੇ ਕਿਸੇ ਲੀਡਰ ਨਾਲ, ਪਾਰਟੀ ਦੇ ਨਾਲ ਗੱਲ ਨਹੀਂ ਹੋਈ?
ਦੇਖੋ, ਜਦੋਂ ਇਹ ਗੱਲਾਂ ਉਸ ਟਾਈਮ ਹੁੰਦੀਆਂ ਜੋ ਮੈਨੂੰ ਠੀਕ ਹੈ ਮੇਰੇ ਖਿਲਾਫ ਸ਼ਿਕਾਇਤ ਗਈ ਹੈ ਵੀ ਇਹਨਾਂ ਪਾਰਟੀ ਦੇ ਵਿਰੁੱਧ ਗਿਆ, ਇਹ ਲੋਕਾਂ ਦੇ ਡੈਥ ਹੋ ਗਈ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੇ ਵਿੱਚ ਗਿਆ ਵੀ ਤੈਨੂੰ ਕਿਉਂ ਗਿਆ, ਮੈਨੂੰ ਪੁੱਛਦੇ ਮੈਂ ਜ਼ਰੂਰ ਜਵਾਬ ਦਿੰਦਾ ਉਹਨਾਂ ਨੂੰ।
ਹੂੰ
ਪਾਰਟੀ ਮੈਨੂੰ ਪੁੱਛਿਆ ਨਹੀਂ, ਸਸਪੈਂਡ ਕਰਤਾ, ਖਬਰਾਂ ਚਲਾਤੀਆਂ ਮੀਡੀਆ ਤੇ, ਰੋਪੜ ਦੇ ਖਬਰਾਂ ਲੱਗੀਆਂ। ਅੱਜ ਮੈਂ ਚੰਡੀਗੜ੍ਹ ਜਾ ਕੇ ਪੀਸੀ ਕਰ ਰਿਹਾ ਨਾ, ਸਾਰੀਆਂ ਖਬਰਾਂ ਰੋਪੜ ਦੇ ਚਲਵਾਈਆਂ।
ਹੂੰ ਮਤਲਬ ਵੀ ਲੈਟਰ ਉੱਥੋਂ ਨਿਕਲ, ਤੁਸੀਂ ਇਹ ਕਹਿਣਾ ਚਾਹੁੰਦੇ?
ਹਾਂ, ਮੈਨੂੰ ਸਾਡੇ ਜਿਹੜਾ ਪਾਰਟੀ ਦਾ ਕੋਈ ਬੰਦਾ ਸੀ, ਮੈਂ ਜਾਣਦਾ ਨਹੀਂ ਉਹਨੂੰ, ਉਹਦਾ ਬਾਅਦ ਚ ਲੈਟਰ ਆਇਆ ਆਂਡਾ ਆਂਡਾ।
ਹੂੰ
ਪਹਿਲਾਂ ਰੋਪੜ ਤੇ ਸੋਸ਼ਲ ਮੀਡੀਆ ਖਬਰਾਂ ਪੈ ਗਈਆਂ, ਇਹ ਸਸਪੈਂਡ ਕਰ।
ਠੀਕ ਹੈ। ਤਾਂ ਤੁਹਾਨੂੰ ਕੀ ਲੱਗਦਾ ਤੁਹਾਡੇ ਨਾਲ ਕੋਈ ਇਹ ਪਿੱਛੋਂ ਕੋਈ ਰੰਜਿਸ਼ ਤਹਿਤ ਕਰਵਾਇਆ ਗਿਆ, ਸ਼ਿਕਾਇਤਾਂ ਕੀਤੀਆਂ ਗਈਆਂ?
ਦੇਖੋ, ਮੈਨੂੰ ਉਹਦਾ ਕੋਈ ਨਹੀਂ ਹੈਗਾ ਮਲਾਲ ਨਹੀਂ ਹੈਗਾ, ਪਰ ਜੇ ਮੈਂ ਲੋਕਾਂ ਦੇ ਦੁੱਖ ਵਿੱਚ ਖੜਨਾ ਹੀ ਮੇਰੀ ਗਲਤੀ ਹੈ ਤਾਂ ਸਮਝ ਲਓ ਮੈਨੂੰ ਇਦਾਂ ਦੀ ਸੌ ਵਾਰ ਸਸਪੈਂਸ਼ਨ ਹੁਣ ਮਿਲਣੀ ਚਾਹੀਦੀ ਹੈ।
ਹੂੰ ਹੂੰ
ਤੁਸੀਂ ਸਸਪੈਂਸ਼ਨ ਕਰੇ ਮੈਂ ਰਿਜ਼ਾਈਨ ਦੇ ਦਿੱਤਾ ਯਾਰ। ਮੈਨੂੰ ਕੋਈ ਆਪਣੇ ਲੋਕਾਂ ਖਾ ਮੈਂ ਲੜ ਨਹੀਂ ਸਕਦਾ, ਖੜ ਨਹੀਂ ਸਕਦਾ ਲੋਕਾਂ ਨਾਲ। ਪਰ ਮੈਂ ਜ਼ਰੂਰ ਇਸ ਚੀਜ਼ ਦਾ ਵੀ ਧੰਨਵਾਦ ਕਰਦਾ ਜਿਹਨੇ ਸਸਪੈਂਸ਼ਨ ਕਰਾਇਆ ਕਿ ਅੱਜ ਮੇਰੀ ਗੱਲ ਮੁੱਖ ਮੰਤਰੀ ਸਾਹਿਬ ਕੋਲ, ਦਿੱਲੀ ਹਾਈ ਕਮਾਂਡ ਕੋਲ ਪੁੱਜ ਗਈ। ਮੈਂ ਉਸ ਦਿਨ ਵੀ ਧਰਨੇ 'ਚ ਇੱਕੇ ਅਪੀਲ ਕਰੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਐਮਐਲਏ ਦੀਆਂ ਆਪਣੀ ਦੀਆਂ ਏਜੰਸੀਆਂ, ਤੁਹਾਡਾ ਕੋਲ ਇੰਟੈਲੀਜੈਂਸ ਹੈਗੀ, ਹੋਰ ਸਾਰੀਆਂ ਏਜੰਸੀਆਂ ਹੈਗੀਆਂ, ਤੁਹਾਡੇ ਕਿਸੇ ਅਫਸਰਾਂ ਦੇ ਪੁੱਛ ਲਓ ਵੀ ਤੁਹਾਡਾ ਐਮਐਲਏ ਕੀ ਕਰ ਰਿਹਾ ਹੈ, ਵੀ ਇਹਦੀ ਜਾਂਚ ਕਰਾ ਲਓ।
ਹੂੰ ਕੀ ਕਰ ਰਹੇ ਨੇ?
ਦੇਖੋ, ਇੱਕ ਸਾਡਾ ਜੀਐਸਟੀ ਘਟਾਲਾ ਹੋਇਆ ਉੱਥੇ ਪਹਿਲੇ, ਇਹ ਚੌਵੀ ਪੰਜ ਨੂੰ ਮੈਂ ਲੈਟਰ ਦਿੱਤਾ, ਮੁੱਖ ਮੰਤਰੀ ਸਾਹਿਬ ਨੂੰ ਕਿ ਉੱਥੇ ਜੀਐਸਟੀ ਦੇ ਨਾਂ ਤੇ ਇੱਕ ਬੰਦਾ ਕੋਈ ਰਣਜੀਤ I T ਉਹ ਲੈਟਰ ਲੋਕਾਂ ਨੂੰ ਨੋਟਿਸ ਕੱਢਦਾ ਹੈ। ਇੱਕ ਸ- ਵਕੀਲ ਹੈ, ਐਮਐਲਏ ਦਾ ਮਿੱਤਰ। ਮੇਰੇ ਵਿੱਚ ਸਭ ਕੁਝ ਨਾਂ ਪਾਇਆ ਤਾ ਲੈਟਰ 'ਚ ਕਿ ਉਹ ਸਮਝੌਤੇ ਕਰਾਉਂਦਾ ਫਿਰਦਾ, ਫਿਰ ਸਮਝੌਤੇ ਕਰਾ ਕੇ ਪੈਸੇ ਲੈ ਕੇ ਉਹਨਾਂ ਨੂੰ ਰਫਾ ਦਫਾ ਕਰ ਦਿੰਦਾ ਕਿ ਇਹਦੀ ਜਾਂਚ ਕਰਾਓ।
ਅੱਛਾ ਜੀ।
ਪਰ ਮੇਰੀ ਉਦੋਂ ਮੈਂ ਇੱਕ ਮੀਡੀਆ ਪੰਜਾਬੀ ਲੋਕ ਚੈਨਲ ਤੇ ਅਪੀਲ ਕਰੀ ਸੀ ਸੀਐਮ ਨੂੰ, ਉਹਦੇ ਬਾਅਦ ਕਿਸੇ ਨੂੰ ਨੋਟਿਸ ਨਹੀਂ ਗਿਆ ਹੈ।
ਹੂੰ
ਪਰ ਇਸ ਨੂੰ- ਮੇਰੇ ਇਹਦੇ ਜਵਾਬ ਦਾ ਕੁਝ ਨਹੀਂ ਹੋਇਆ ਕਾਰਵਾਈ, ਇਹਦੀ ਇਨਕੁਆਇਰੀ ਨਾ ਦੇ, ਕੋਈ ਮੈਨੂੰ ਬੁਲਾ ਦੇ, ਕੋਈ ਅਫਸਰ ਖੋਲ ਦੇ।
ਇਹ ਇਹ ਪੰਜਵੇਂ ਮਹੀਨੇ ਤੁਸੀਂ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਕੀਤਾ,
ਹਾਂ, ਕੁਛ ਨਹੀਂ ਕਰੀ,
ਇਹਦਾ ਕੋਈ ਜਵਾਬ ਨਹੀਂ ਆਇਆ।
ਕੋਈ ਜਵਾਬ ਨਹੀਂ ਹੈ। ਮੈਂ ਉਹਦੇ ਓਐਸਡੀ ਸਾਹਿਬ ਸੁੱਖੀ ਸਾਹਿਬ ਨੂੰ ਕਈ ਵਾਰ ਰਾਜਵੀਰ ਨੂੰ ਮੈਸੇਜ ਕਰੇ, ਉਹਨੇ ਕਦੇ ਮੈਨੂੰ ਮਿ- ਮਿਲਣ ਦਾ ਟਾਈਮ ਹੀ ਨਹੀਂ ਦਿੱਤਾ।
ਸੰਦੋਆ ਸਾਹਿਬ, ਤੁਹਾਡਾ ਜਿਹੜਾ ਰਾਜਨੀਤਿਕ ਸਫ਼ਰ ਹੈ, ਤੁਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਮਐਲਏ ਚੁਣੇ ਜਾਂਦੇ ਹੋ, ਉਸ ਤੋਂ ਬਾਅਦ ਐਮਐਲਏ ਚੁਣੇ ਜਾਣ ਤੋਂ ਬਾਅਦ ਤੁਸੀਂ ਸ਼ਾਇਦ ਬਾਅਦ ਦੇ ਵਿੱਚ ਤਿੰਨ ਚਾਰ ਸਾਲ ਬਾਅਦ ਤੁਸੀਂ ਕਾਂਗਰਸ ਦੇ ਵਿੱਚ ਵੀ ਚਲੇ ਜਾਂਦੇ ਹੋ, ਢਾਈ ਸਾਲ ਬਾਅਦ ਚਲੇ ਜਾਂਦੇ ਹੋ।
ਓਕੇ, ਗਿਆ ਸੀ ਮੈਂ ਢਾਈ ਸਾਲ ਬਾਅਦ ਗਿਆ ਸੀ।
ਉਸ ਤੋਂ ਬਾਅਦ ਇੱਕੀ ਦੇ ਵਿੱਚ ਫੇਰ, ਜੇ ਮੈਂ ਗਲਤ ਨਹੀਂ,
ਸਟਾਰਟਿੰਗ 'ਚ ਮੈਂ ਵੀਹ ਲਾਸਟ 'ਚ ਫੇਰ ਆ ਗਿਆ ਸੀ ਵਾਪਸ।
ਫੇਰ ਵਾਪਸ ਆਏ ਸੀ ਤੁਸੀਂ, ਤਾਂ ਉਦੋਂ ਵੀ ਤੁਸੀਂ ਕਿਹਾ ਕਿ ਵੀ ਇਹ ਮੇਰਾ ਵੀ ਬਲੰਡਰ ਗਲਤੀ ਸੀ ਮੇਰੀ ਵੀ ਮੈਂ
ਮੈਂ ਬਲੰਡਰ ਗੱਲ ਦੇਖੋ, ਮੈਂ ਉਹ ਕਹਿੰਦਾ ਮੈਂ ਬਲੰਡਰ ਗਲਤੀ ਮੰਨਿਆ।
ਹਾਂ
ਉਸ ਤੋਂ ਬਾਅਦ ਮੈਂ ਪਾਰਟੀ ਨੇ, ਮੈਂ ਕੋਈ ਪਾਰਟੀ ਦਾ ਅਹੁਦਾ ਨਹੀਂ ਮੰਗਿਆ, ਪਾਰਟੀ ਦੇ ਕੁਝ ਨਹੀਂ ਮੰਗਿਆ, ਮੈਂ ਬੈਠਾ ਨਾ ਪਾਰਟੀ 'ਚ ਕੰਮ ਕਰਦਾ ਨਾ ਇੱਕ ਵਰਕਰ ਬਣ ਕੇ, ਜਿੰਨੀ ਕਿ ਮੇਰੇ ਤੇ ਸੇਵਾ ਹੁੰਦੀ ਹੈ।
ਹਾਂ ਹੂੰ
ਅੱਜ ਪਾਰਟੀ ਨੇ ਮੈਨੂੰ ਸਸਪੈਂਡ ਕਰਤਾ, ਮੇਰਾ ਅਸਤੀਫਾ ਦੇਣਾ ਤਾਂ ਬਣਦੇ ਆ। ਕੱਲ੍ਹ ਨੂੰ ਤੁਸੀਂ ਮੇਰੇ ਤੇ ਇਹਦਾ ਰੀਜਨ ਪੁੱਛਣਾ, ਜਦੋਂ ਮੀਡੀਆ ਖਬਰ ਚੱਲ ਗਈ, ਮੈਨੂੰ ਇਕੱਲੇ ਨੂੰ ਸਸਪੈਂਸ਼ਨ ਲੈਟਰ ਆਉਂਦਾ, ਮੈਂ ਜਾ ਕੇ ਉਹਨਾਂ ਨੂੰ ਪੁੱਛਦਾ ਕਿ ਮੈਨੂੰ ਤੁਸੀਂ ਸਸਪੈਂਸ਼ਨ ਲੈਟਰ ਦੇ ਦਿੱਤਾ, ਮੈਂ ਪਾਰਟੀ ਨਾਲ ਗੱਲ ਕਰਦਾ।
ਨਹੀਂ ਹਾਂ
ਮੇਰੇ ਤੋਂ ਪਹਿਲਾਂ ਮੀਡੀਆ 'ਚ ਸਾਰਿਆਂ ਗੱਲ ਕਰਦਾ, ਸਸਪੈਂਡ ਕਰਤਾ, ਸਸਪੈਂਡ ਕਰਤਾ, ਮੇਰੇ ਹਲਕੇ 'ਚ ਪੂਰੇ ਪੰਜਾਬ 'ਚ ਗੱਲ ਫਿਰ ਗਈ, ਫਿਰ ਤਾਂ ਮੇਰੇ ਕੋਲ ਰਿਜ਼ਾਈਨ ਤੇ ਮੈਨੂੰ ਕੋਈ ਗੱਲ ਨਹੀਂ ਬਣਦੀ ਸੀ।
ਹੂੰ ਨਹੀਂ, ਇਹ ਇਹ ਕਿਤੇ ਜਿਹੜਾ ਤੁਹਾਡਾ ਇਹ ਸਾਰੀ ਜਿਹੜਾ ਇੰਟਰਨਲੀ ਕਲੈਸ਼ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਟਿਕਟ ਦਿਨੇਸ਼ ਚੱਢਾ ਉਹਨਾਂ ਨੂੰ ਮਿਲਦੀ ਹੈ, ਤੁਸੀਂ ਉਦੋਂ ਵੀ ਥੋੜਾ ਬਹੁਤਾ ਕਿਤੇ ਨਾ ਕਿਤੇ ਵਿਰੋਧ ਤਾਂ ਕੀਤਾ ਕਿ ਵੀ ਮੈਨੂੰ ਟਿਕਟ ਨਹੀਂ ਮਿਲੀ।
ਨ- ਮੈਂ ਹਾਂ ਮੈਂ
ਉਸ ਤੋਂ ਬਾਅਦ ਜਦੋਂ ਮਾਲਵਿੰਦਰ ਕੰਗ ਹੋਣਾ ਨੂੰ ਟਿਕਟ ਮਿਲਦੀ ਹੈ ਐਮਪੀ ਦੀ ਦੋ ਹਜ਼ਾਰ ਚੌਵੀ ਦੇ ਵਿੱਚ, ਉਦੋਂ ਵੀ ਤੁਸੀਂ ਕੀਤਾ।
ਨੋ, ਮੈਂ ਕਦੇ ਨਹੀਂ ਕਰਿਆ। ਮਲਵਿੰਦਰ ਮੇਰੇ ਕੋਲ ਆਇਆ ਇੱਥੇ, ਯਾਰ ਮੈਂ ਕਿਆ ਕਹਿੰਦੇ ਆ, ਮਲਵਿੰਦਰ ਕੰਗ ਆਇਆ ਮੇਰੇ ਕੋਲ, ਮਿਲਿਆ ਮੈਨੂੰ ਇੱਥੇ ਆ ਕੇ, ਇੱਥੇ ਮਿਲਿਆ।
ਪਰ ਲੋਕ ਤਾਂ ਕਹਿੰਦੇ ਨੇ ਵੀ ਅੰਦਰ ਖਾਤੇ ਸੰਦੋਆ ਸਾਹਿਬ। ਹੂੰ
ਮੈਂ ਉਹਨੂੰ ਕਿਹਾ ਭਾਈ ਅਸੀਂ ਆਵਾਂਗੇ, ਤੇਰਾ ਪ੍ਰੋਗਰਾਮ ਰੱਖ ਲਾਗੇ ਰਖਾਵਾਂਗਾ। ਮੈਂ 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 ਐਮਐਲਏ ਦੇ ਪ੍ਰੋਗਰਾਮ 'ਚ ਨਹੀਂ ਜਾਣਾ, ਠੀਕ ਹੈ।
ਹੂੰ
ਉਹ ਕਹਿੰਦਾ ਮੈਂ ਐਮਐਲਏ ਦੇ ਵੱਲੋਂ ਛੱਡ ਕੇ ਨਹੀਂ ਆਣਾ, ਮੈਂ ਚੁੱਪ ਕਰਕੇ ਘਰੇ ਬਹਿ ਗਿਆ ਜੀ।
ਤੁਸੀਂ ਕਿਹਾ ਸੀ ਵੀ ਮੈਂ ਤੁਹਾਡਾ ਪ੍ਰੋਗਰਾਮ ਰੱਖਣ ਲਈ ਤਿਆਰ ਹਾਂ ਵੀ ਪਰ ਮੈਂ ਐਮਐਲਏ ਦੇ ਪ੍ਰੋਗਰਾਮ 'ਚ,
ਹਾਂ ਤਿਆਰ ਹੈ, ਪਰ ਮੈਂ ਐਮਐਲਏ ਨਾਲ ਸਾਂਝ ਨਹੀਂ ਕਰਾਂਗਾ ਕਦੇ।
ਤਾਂ ਫਿਰ ਉਹਨਾਂ ਨੇ ਐਮਐਲਏ ਚੁਣਿਆ, ਮਤਲਬ ਤੁਹਾਡਾ ਕਹਿਣ ਦਾ।
ਉਹ ਦੇਖੋ ਉਹਦੀ ਮ- ਦੇਖੋ ਐ- ਮੈਂ ਤਾਂ ਛੋਟਾ ਬੰਦਾ, ਐਮਐਲਏ ਐਮਐਲਏ ਹੁੰਦਾ ਹੈ, ਉਹਨੇ ਐਮਐਲਏ ਚੁਣਨਾ ਠੀਕ ਤੀ, ਉਹਦੀ ਸੋਚ ਸਹੀ ਤੀ, ਚੰਗੀ ਚੋਣ ਸੀ।
ਹੂੰ ਵੀ ਮਤਲਬ ਇਹ ਜਿਹੜੀਆਂ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਸੀ ਪਿਛਲੇ ਸਮੇਂ ਤੋਂ, ਉਹ ਵੀ ਕਾਰਨ ਤਾਂ ਨਹੀਂ ਕਿਤੇ ਇਸ ਚੀਜ਼ ਦਾ?
ਹਾਂਜੀ, ਨਹੀਂ ਖਾਤੇ ਕਿ ਮੈਂ ਆਪਣਾ ਚੁੱਪ ਕਰਕੇ ਪਾਰਟੀ ਦੇ ਵਾਸਤਾ, ਜੀਪੀ ਵਾਸਤਾ ਮੈਂ ਕੰਮ ਕਰਦਾ ਰਿਹਾ, ਫਰੀਦਕੋਟ ਜਾਂਦਾ ਰਿਹਾ, ਮੈਂ ਪਾਰਟੀ ਪਤਾ ਲੱਗਿਆ ਰਿਹਾ ਜਿੱਥੇ ਮੈਂ ਚੰਗਾ ਸਮਝਿਆ ਕਿ ਮਦਦ ਕਰ ਸਕਦਾ ਪਾਰਟੀ ਦੇ ਕੈਂਡੀਡੇਟਾਂ ਦੀ।
ਹੂੰ ਪਰ ਇਹ ਫਿਰ ਤੁਸੀਂ ਕਿੱਦਾਂ ਸੋਚਿਆ ਅੱਜ ਵੀ?
ਸਾਡਾ ਬੂਥ ਜਿੱਤਿਆ ਹੈ, ਮੈਂ ਸਾਰ ਜੋ ਮੈਂ ਮੈਂ ਕਰ ਸਕਦਾ ਤਾਂ, ਠੀਕ ਹੈ।
ਹੂੰ ਤੁਸੀਂ ਉਂਝ ਜੇ ਤੁਸੀਂ ਨਾਲ ਨਹੀਂ ਤੁਰੇ ਜਾਂ ਪ੍ਰੋਗਰਾਮ ਨਹੀਂ ਕੀਤੇ, ਮਦਦ ਕੀਤੀ ਤੁਸੀਂ ਅੰਦਰ ਖਾਤੇ, ਵਿਰੋਧ ਤਾਂ ਨਹੀਂ ਕੀਤਾ?
ਦੇਖੋ ਵਿਰੋਧ ਮੈਂ ਕਿੱਥੇ ਕਰਨਾ ਸੀ, ਮੈਂ ਤਾਂ ਸਾਰਾ ਫਰੀਦਕੋਟ ਲਾਤੇ ਦਿਨ ਜੀ, ਠੀਕ ਹੈ, ਜੀਪੀ ਦੇ ਨਾਲ ਜਾਂਦਾ ਰਿਹਾ ਜਿੰਨਾ ਕੁ ਮੇਰੇ ਤੇ ਹੋ ਸਕਿਆ।
ਹੂੰ ਤੁਹਾਡੇ ਹਲਕੇ ਦੀ ਗੱਲ ਕਰਦਾ ਮੈਂ ਤਾਂ।
ਹਲਕੇ 'ਚ ਮੈਂ ਜਦ ਮੈਨੂੰ ਕੋਈ ਬੁਲਾਊਂਗਾ, ਦੇਖੋ ਮੈਂ ਬਿਨਾਂ ਬੁਲਾਏ ਤਾਂ ਜਾਂਦਾ ਨਹੀਂ ਹੈਗਾ।
ਹੂੰ ਤੇ ਕੀ ਸੋਚਿਆ ਅੱਗੇ, ਕੀ ਸੋਚਿਆ ਫਿਰ ਅੱਗੇ ਤੁਹਾਡਾ ਰਾਜਨੀਤਿਕ ਸਫ਼ਰ ਕਿਹੋ ਜਿਹਾ ਹੋਊ? ਤੁਸੀਂ ਕਿਹੜੀ ਪਾਰਟੀ ਸ਼ਾਮਲ ਹੋਣ ਦੀ ਸੋਚਿਆ?
ਅੱਗੇ ਦੇਖੋ, ਇਹ ਚੀਜ਼ਾਂ ਕਿਸੇ ਦੇ ਹੱਥ ਨਹੀਂ ਹੁੰਦਾ। ਮੈਨੂੰ ਕਿਆ ਪਤਾ ਤਾਂ ਮੈਨੂੰ ਸਸਪੈਂਸ਼ਨ ਕਰਨਾ ਕਿ ਮੈਂ ਰਿਜ਼ਾਈਨ ਦੇਣਾ। ਅੱਜ ਮੈਨੂੰ ਪਤਾ ਸੀ ਇਹ ਸਭ ਕੁਝ ਵਾਹਿਗੁਰੂ ਜਾਣਦਾ, ਬਾਕੀ ਰੋਪੜ ਦੇ ਲੋਕ ਪਰਮਾਤਮਾ ਵਰਗੇ ਹੈ, ਮੈਂ ਉਹਨਾਂ ਨੂੰ ਪਰਮਾਤਮਾ ਮੰਨਦਾ, ਜੋ ਉਹਨਾਂ ਦਾ ਫੈਸਲਾ ਹੋਊਗਾ ਮੰਨ ਲਾਂਗੇ ਆਪਾਂ।
ਹੂੰ ਪਾਰਟੀ ਦੀ ਕਾਰਗੁਜ਼ਾਰੀ ਨੂੰ ਸਾਢੇ ਤਿੰਨ ਸਾਲ ਸਰਕਾਰ ਰਹੀ, ਕਿਵੇਂ ਕਾਰਗੁਜ਼ਾਰੀ?
ਇਹਦੇ ਬਾਰੇ ਮੈਂ ਅੱਜ ਕੁਝ ਨਹੀਂ ਕਹਿੰਦਾ। ਮੈਨੂੰ ਬਸ ਮੈਨੂੰ ਇੰਨੇ ਕਿ ਮੇਰੇ ਮਨ ਨੂੰ ਠੀਕ ਹੈ ਕਿ ਮੈਨੂੰ ਪਾਰਟੀ ਨਾਲ, ਮੈਂ ਕਿਸੇ ਅਫਸੋਸ ਵਿੱਚ ਗਿਆ, ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਉਹਦੇ ਨਾਲ ਹਾਂ ਦਾ ਨਾ ਮਾਰਿਆ, ਉਹਦੇ ਵਿੱਚ ਇਹ ਕਾਰਨ ਮੈਨੂੰ ਕੱਢ ਦਿੱਤਾ।
ਹੂੰ
ਮੈਨੂੰ ਇਸ ਪਾਰਟੀ ਦੇ ਮਲਾਲਤੀ, ਮੈਂ ਅੱਜ ਅਸਤੀਫਾ ਦੇ ਦਿੱਤਾ।
ਉਹ ਕਾਰਨ ਅਸਤੀਫਾ ਦੇ। ਕੀ ਕਿਤੇ ਇਹ ਤਾਂ ਨਹੀਂ ਲੱਗ ਰਿਹਾ ਸੰਦੋਆ ਸਾਹਿਬ ਨੂੰ ਕਿ ਵੀ ਅੱਗੇ ਪਾਰਟੀ ਦੂਜੀ ਦੀ ਸਰਕਾਰ ਕਿਤੇ ਨਾ ਕਿਤੇ ਚਰਚਾਵਾਂ ਨੇ ਵੀ ਕਾਂਗਰਸ ਦੀ ਸਰਕਾਰ ਬਣਨੀ, ਕਿਤੇ ਦੁਬਾਰਾ ਉੱਧਰ ਤਾਂ ਨਹੀਂ ਜਾਣਾ?
ਇਹ ਇਹ ਕੁਐਸਚਨ ਤੁਹਾਡੇ ਬਾਅਦ ਚ ਪਹਿਲਾਂ ਹੁੰਦੇ ਜਾਂ ਬਾਅਦ ਚ ਹੁੰਦੇ, ਜੇ ਮੈਨੂੰ ਨਾ ਸਸਪੈਂਸ਼ਨ ਕਰਦੇ ਹੋ।
ਹੂੰ ਫਿਰ ਮਨ ਹੈ ਕਿਤੇ?
ਮੰਨ ਲਓ ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ, ਇਹ ਤੁਹਾਡੇ ਕੁਐਸਚਨ ਸਹੀ ਤੇ ਮੈਨੂੰ ਇੱਕ ਬੰਦੇ ਨਾਲ ਸਸਪੈਂਡ ਕਰਤਾ ਹੈ ਬਿਨਾਂ ਪੁੱਛੇ ਤੇ।
ਹੂੰ
ਕੱਲ੍ਹ ਤੁਸੀਂ ਮੇਰੇ ਤੇ ਪੁੱਛਣਾ ਤਾਂ ਮੀਡੀਆ 'ਚ ਖਬਰਾਂ ਚੱਲ ਗਈਆਂ, ਮੈਨੂੰ ਲੈਟਰ ਆ ਜਾਂਦਾ, ਮੈਂ ਜਾ ਕੇ ਪ੍ਰਧਾਨ ਨੂੰ ਪੁੱਛਦਾ ਮੈਨੂੰ ਸਸਪੈਂਡ ਕਿਉਂ ਕਰਿਆ, ਪਾਰਟੀ ਦੀ ਹਾਈ ਕਮਾਂਡ ਨੂੰ ਪੁੱਛਦਾ, ਮੈਂ ਆਪਣਾ ਵਿਊ ਦਿੰਦਾ।
ਹੂੰ
ਜੇ ਉਹਨੇ ਨਹੀਂ ਮੈਨੂੰ ਬੁਲਾਇਆ ਮੈਂ ਜਾਂਦਾ। ਤੁਸੀਂ ਮੀਡੀਆ 'ਚ ਖਬਰਾਂ ਚਲਾਤੀਆਂ ਇੱਕ ਪੰਜਾਬ ਲੈਵਲ ਤੇ, ਮੇਰੇ ਹਲਕੇ 'ਤੇ ਪੁੱਜ ਗਈ, ਇਕੱਲੇ ਸੋਸ਼ਲ ਮੀਡੀਆ 'ਤੇ ਗੱਲਾਂ ਚੱਲ ਗਈਆਂ ਸਾਰੀਆਂ।
ਹੂੰ
ਮੈਂ ਕਿੱਦਾਂ ਜਾਂਦਾ ਫਿਰ ਮੇਰਾ ਰਿਜ਼ਾਈਨ ਤੇ ਬਿਨਾਂ ਕੱਲ੍ਹ ਨੂੰ ਮੈਂ ਆਪਣਾ ਵਿਜ਼ਨ ਦੇਣਾ ਤਾਂ ਵੀ ਮੇਰੇ ਕਿਸ ਗੱਲ ਤੇ ਮੈਨੂੰ ਸਸਪੈਂਡ ਕਰਿਆ ਗਿਆ ਹੈ, ਠੀਕ ਹੈ।
ਹੂੰ
ਫਿਰ ਉਹਨੇ ਚੱਕ ਕੇ ਮੈਨੂੰ ਅੱਜ ਟਰਮੀਨੇਟ ਕਰਨਾ ਤਾਂ ਪਾਰਟੀ ਚੋਂ, ਮੈਂ ਉਹਦੇ ਪਹਿਲਾਂ ਰਿਜ਼ਾਈਨ ਕਿਉਂ ਨਾ ਦੇਵਾਂ?
ਹੂੰ
ਗੱਲ ਤਾਂ ਫਿਰ ਵੀ ਮੈਂ ਮੀਡੀਆ ਜਾ ਕੇ ਕਰਨੀ ਸੀ ਆਪਣੀ। ਦੱਸ ਇਹ ਹੁੰਦਾ ਮੈਨੂੰ ਮੈਨੂੰ ਨਹੀਂ ਨਹੀਂ ਮੈਨੂੰ ਸਸਪੈਂਡ ਲੈਟਰ ਕੱਢ ਦੇ ਮੇਰੇ WhatsApp ਤੇ ਜਾਂ ਮੈਨੂੰ ਫੋਨ ਕਰਕੇ ਵੀ ਤੈਨੂੰ ਸਸਪੈਂਡ ਕਰ ਦਿੱਤਾ, ਮੀਡੀਆ 'ਚ ਨਾ ਦਿੰਦੇ।
ਰਿਜ਼ਾਈਨ ਤੋਂ ਬਾਅਦ ਕੋਈ ਗੱਲਬਾਤ ਹੋਈ ਤੁਹਾਡੀ? ਤੁਹਾਡੇ ਪ੍ਰਧਾਨ ਦਾ ਫੋਨ ਆਇਆ ਤੁਹਾਨੂੰ?
ਮੈਂ ਜਾ ਕੇ ਪ੍ਰਧਾਨ ਕੋਲ ਜਾਂਦਾ, ਆਪਣਾ ਸਪਸ਼ਟੀਕਰਨ ਦਿੰਦਾ, ਨਹੀਂ ਚੰਗਾ ਲੱਗਦਾ ਜੋ ਮਰਜ਼ੀ ਕਾਰਵਾਈ ਕਰਦੇ।
ਹੂੰ
ਮੈਨੂੰ ਤਾਂ ਪੁੱਛਿਆ ਨਹੀਂ ਯਾਰ ਕਿਸੇ ਨੇ।
ਉਦੋਂ ਬਾਅਦ ਆਇਆ, ਮੈਂ ਕਿਹਾ ਹੁਣ ਤੁਸੀਂ ਰਿਜ਼ਾਈਨ ਦਿੱਤਾ, ਪ੍ਰੈਸ ਕਾਨਫਰੰਸ ਕੀਤੀ ਆ,
ਹੁਣ ਤਾਂ ਮੈਂ ਛੱਡੇ ਦਿੱਤੀ ਪਾਰਟੀ ਛੱਡਤੀ ਏ।
ਉਦੋਂ ਬਾਅਦ ਵੀ ਤੁਹਾਨੂੰ ਪੁੱਛਿਆ ਤਾਂ ਹੋਊ ਕਿ ਕਿਉਂ ਵੀ ਇਹ ਇੰਨੀ।
ਮੈਂ ਮੈਨੂੰ ਤਾਂ ਸੂਤਰਾਂ ਹੀ ਪਤਾ ਲੱਗਿਆ ਵੀ ਪਾਰਟੀ ਦੇ ਜਿਹੜਾ ਉਨਤਾਲੀ ਚ ਦਫ਼ਤਰ ਉੱਥੋਂ ਵੀ ਪਤਾ ਅੱਜ ਪਤਾ ਲੱਗਿਆ ਵੀ ਇਹਦਾ ਨੰਬਰ ਨਹੀਂ ਲੱਗਿਆ, ਪਤਾ ਨਹੀਂ ਕਿਆ ਹੋਇਆ, ਮੈਨੂੰ ਨਹੀਂ ਪਤਾ। ਮੈਂ ਯਾਰ ਯਾਰ ਮੈਨੂੰ ਨਹੀਂ ਪੁੱਛਿਆ, ਮੈਂ ਕਿਉਂ ਪੁੱਛਾਂ ਕਿਸੇ ਨੂੰ? ਮੇਰਾ ਜੋ ਚੰਗਾ ਲੱਗਿਆ ਮੈਂ ਕਰਤਾ ਬਸ।
ਸੰਧੋ ਪਰ ਸੰਦੋਆ ਸਾਹਿਬ, ਐਡਾ ਵੱਡਾ ਢਾਂਚਾ ਹੁੰਦਾ ਪਾਰਟੀ ਦਾ, ਬਹੁਤ ਸਾਰੇ ਲੋਕ ਹੁੰਦੇ ਆ, ਬਹੁਤ ਸਾਰੇ ਅਹੁਦੇ ਹੁੰਦੇ ਆ, ਕੋਈ ਤਾਂ ਤੁਹਾਡੇ ਨਾਲ ਸੰਪਰਕ ਕਰਦਾ ਨਾ ਬਾਅਦ ਚ ਜਾਂ ਹੁਣ ਉਦੋਂ ਬਾਅਦ ਜਾਂ ਹੁਣ ਇਸ ਤੋਂ ਬਾਅਦ ਤੁਹਾਨੂੰ ਕੋਈ ਮੈਸੇਜ ਤੁਸੀਂ ਭੇਜਿਆ?
ਦੇਖੋ ਜੀ, ਪਾਰਟੀ ਦਾ ਮਕਸਦ ਮੈਂ ਨਹੀਂ ਕਹਿੰਦਾ ਮੈਨੂੰ ਨਹੀਂ ਬੁਲਾਇਆ ਉਹਨੇ ਪਹਿਲਾਂ, ਜੇ ਮੇਰੇ ਖਿਲਾਫ ਕੰਪਲੇਂਟ ਤੀ ਮੈਨੂੰ ਬੁਲਾਉਂਦੇ।
ਹੂੰ
ਦੂਸਰੀ ਗੱਲ, ਨਹੀਂ ਬੁਲਾਇਆ ਉਹਨੇ ਮੈਨੂੰ ਸਸਪੈਂਸ਼ਨ ਲੈਟਰ ਭੇਜ ਦੇ ਵੀ ਤੈਨੂੰ ਸਸਪੈਂਡ ਕਰਤਾ, ਮੈਨੂੰ ਭੇਜ ਦੇ, ਮੀਡੀਆ 'ਚ ਖਬਰ ਨਾ ਚਲਾਉਂਦੇ, ਲੋਕਾਂ 'ਚ ਨਾ ਚਲਾਉਂਦੇ। ਮੈਂ ਪਾਰਟੀ ਕੋ ਆਪਣਾ ਵਿਜ਼ਨ ਦਿੰਦਾ, ਨਹੀਂ ਚੰਗਾ ਲੱਗਦਾ ਜੋ ਮਰਜ਼ੀ ਮੇਰੇ ਤੇ ਮੀਡੀਆ ਖਬਰ ਚਲਾਉਂਦੇ। ਜਦੋਂ ਮੈਨੂੰ ਤਾਂ ਰੋਪੜ ਤੇ ਮੀਡੀਆ 'ਚ ਖਬਰ ਚੱਲੀ ਤਾਂ ਪਤਾ ਲੱਗਿਆ ਤੁਹਾਨੂੰ ਸਸਪੈਂਡ ਕਰਤਾ ਯਾਰ।
ਹੂੰ
ਮੇਰਾ ਬੱਚਾ ਕੀ ਸੀ, ਮੈਂ ਫਿਰ ਰਿਜ਼ਾਈਨ ਤੱਕ ਮੇਰਾ ਬਣਦੀ ਸੀ।
ਲੋਕਾਂ ਦੇ ਫੋਨ ਆਏ ਤੁਹਾਨੂੰ?
ਹਾਂ, ਇਹ ਬਹੁਤ ਲੋਕਾਂ ਦੇ
ਕੀ ਕਿਹਾ ਲੋਕਾਂ ਨੇ, ਤੁਹਾਡੇ ਇਲਾਕੇ ਦੇ ਲੋਕਾਂ ਨੇ?
ਲੋਕ ਕਹਿੰਦੇ ਖੜੇ ਤੇਰੇ ਨਾਲ ਅਸੀਂ। ਮੈਨੂੰ ਉਸ ਪਰਿਵਾਰ ਨਾਲ ਵੀ ਖਬਰ ਲਾਈ ਮੇਰੇ ਹੱਕ ਵਿੱਚ, ਦੇਖੋ ਪਰਿਵਾਰ ਵੀ ਮੇਰੇ ਨਾਲ ਖੜਿਆ ਵਿਚਾਰਾ ਕੇ,
ਹੂੰ
ਸਾਰਾ ਪਰਿਵਾਰ। ਮੈਂ ਤੁਹਾਨੂੰ ਦੱਸਦਾ ਖਬਰਾਂ ਲਾਈਆਂ ਪਰਿਵਾਰ ਨਾਲ, ਪਰਿਵਾਰ ਵੀ ਮੇਰੇ ਨਾਲ ਖੜਿਆ ਵਿਚਾਰੇ ਇੱਥੇ ਇੱਥੇ ਅੱਜ ਪਰਿਵਾਰ ਨਾਲ ਖਬਰਾਂ ਲਵਾਈਆਂ, ਵੀਡੀਓ ਪਾਈਆਂ ਉਹਨੇ ਵਿਚਾਰੇ ਨਾਲ, ਇਸੇ ਸੰਦੋਏ ਦੇ ਨਾਲ ਖੜਿਆ ਉਹਨੇ ਹਾਂ ਦਾ ਨਾਅਰਾ ਮਾਰਿਆ। ਬਹੁਤ ਲੋਕਾਂ ਦੇ ਮੈਨੂੰ ਫੋਨ ਆਏ ਇਹਦੇ ਫਿਰ।
ਹੂੰ
ਹਾਂਜੀ,
ਤੇ ਅੱਗੇ ਤੁਸੀਂ ਕੀ ਸੋਚ ਰਹੇ ਹੋ? ਹੁਣ ਸਾਰਾ ਕੁਝ ਹੋ ਗਿਆ, ਤੁਸੀਂ ਤੁਸੀਂ ਪਾਰਟੀ ਛੱਡਤੀ, ਅੱਗੇ ਤਾਂ ਤੁਸੀਂ ਸੋਚਿਆ ਹੋਊਗਾ ਨਾ, ਤੁਸੀਂ ਰਾਜਨੀਤੀ ਤਾਂ ਨਹੀਂ ਛੱਡੀ।
ਮੈਂ ਤੁਹਾਨੂੰ ਕੀ ਕਹਿੰਦਾ, ਇਹ ਸਾਰਾ ਕੁਝ ਇਹ ਇੱਕ ਮਿੰਟ, ਇੱਕ ਟਾਈਮ ਤਾਂ ਕੋਈ ਗੱਲ ਨਹੀਂ ਹੈਗੀ ਹੈ। ਕਿਆ ਮੈਂ ਹੁਣ ਐਮਐਲਏ ਆ, ਮੈਂ ਜਿਹੜੀ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ? ਮੈਂ ਐਮਐਲਏ ਨਹੀਂ ਤਾਂ ਵੀ ਮੈਂ ਲੋਕਾਂ ਵਿੱਚ ਲੱਗਿਆ ਰਹਿੰਦਾ ਜਿੰਨੇ ਕੁ ਮੇਰੇ ਤੇ ਹੁੰਦੇ, ਮੈਂ ਕਿਸੇ ਨਾਲ ਦੁੱਖ ਸੁੱਖ ਚ ਹਰੇਕ ਨਾਲ ਖੜਦਾ ਹੈ।
ਹੂੰ
ਠੀਕ ਹੈ ਨਾ ਜੀ? ਇਹ ਬਾਕੀ ਮੈਨੂੰ ਵੀ ਨਾ ਪਤਾ ਮੈਨੂੰ ਸਸਪੈਂਡ ਕਰਨਾ ਕਿ ਮੈਂ ਅੱਜ ਅਸਤੀਫਾ ਦੇਣਾ ਪੈਣਾ ਹੈ।
ਹੂੰ
ਸਮਝੇ ਕਿ ਨਹੀਂ? ਬਾਕੀ ਤਾਂ ਪਰਮਾਤਮਾ ਨੂੰ ਪਤਾ, ਬਾਕੀ ਰੋਪੜ ਵਾਲੇ ਜਿਹੜੇ ਲੋਕ ਹੈ ਮੇਰੇ, ਉਹ ਰੱਬ ਉਹਨਾਂ ਵਿੱਚ ਵਸਿਆ ਵਾ, ਜੋ ਮੈਨੂੰ ਕਹਿਣਗੇ ਮੈਂ ਕਰਾਂਗਾ।
ਜੇ ਤੁਹਾਨੂੰ ਕਹਿਣਗੇ ਵੀ ਤੁਸੀਂ ਕਾਂਗਰਸ ਚਲੇ ਜਾਓ, ਤੁਸੀਂ ਚਲੇ ਜਾਓਗੇ?
ਦੇਖੋ, ਇਹ ਹਜੇ ਮੈਂ ਅਜੇ ਤੱਕ ਕੋਈ, ਮੈਂ ਤੁਹਾਨੂੰ ਕਹਿੰਦਾ ਕੁਝ ਨਹੀਂ ਪਤਾ ਹੁੰਦਾ ਸਵੇਰੇ ਕਿਆ ਹੋਣਾ ਹੈ, ਸ਼ਾਮ ਨੂੰ ਕਿਆ ਹੋਣਾ, ਪਤਾ ਲੱਗਦਾ? ਹੁਣ ਆਪਾਂ ਨੂੰ ਕਿਹੜਾ ਪਤਾ ਤਾਂ ਆਪਾਂ ਨੂੰ ਸਸਪੈਂਡ ਕਰੂੰਗੇ, ਆਪਾਂ ਨੂੰ ਪਾਰਟੀ ਤੋਂ ਬਾਹਰ ਜਾਣਾ ਪੈਣਾ।
ਹੂੰ ਤੁਹਾਡੇ ਜਿਹੜਾ ਏਰੀਆ ਸੰਦੋਆ ਸਾਹਿਬ, ਤੁਹਾਡੇ ਏਰੀਏ ਦੇ ਵਿੱਚ ਦਰਖਤਾਂ ਦੀ ਕਟਾਈ ਦਾ ਜਿਹੜਾ ਬਹੁਤ ਸਾਰਾ ਮਸਲਾ ਚੱਲਦਾ ਰਹਿੰਦਾ ਕਿ ਦਰਖਤ ਕੱਟ ਲਏ ਕਦੇ ਕਿਤੇ ਕਦੇ ਕਿਤੇ, ਇੱਕ ਜਿਹੜਾ ਮਾਈਨਿੰਗ ਦਾ ਬਹੁਤ ਸਾਰਾ, ਕਿਉਂਕਿ ਉਹ ਦਰਿਆਵੀ ਏਰੀਆ, ਕੀ ਹੁਣ ਹੋ ਰਿਹਾ ਉਹ ਕੁਝ?
ਮੈਂ ਇਹੀ ਉਸ ਧਰਨੇ ਵਿੱਚ ਮੈਂ ਇੱਕੋ ਅਪੀਲ ਕਰੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀਆਂ ਇੰਟੈਲੀਜੈਂਸ ਤੋਂ, ਤੁਸੀਂ ਚੰਗੇ ਬੰਦੇ ਆ, ਚੰਗੇ ਨੇਕ ਮੁੱਖ ਮੰਤਰੀ ਸਾਹਿਬ ਨੇ, ਇੰਟੈਲੀਜੈਂਸ ਤੋਂ ਆਪਣੇ ਅਫਸਰਾਂ ਤੇ ਕਿਸੇ ਏਜੰਸੀਆਂ ਤੋਂ ਇਹ ਪਤਾ ਕਰੋ ਤੁਹਾਡਾ ਐਮਐਲਏ ਕੀ ਕਰ ਰਿਹਾ ਹੈ। ਇੰਨਾ ਧਰਨੇ ਜ਼ਰੂਰ ਬੋਲਿਆ ਸੀ।
ਹੂੰ
ਬਾਕੀ ਇਹ ਇਹ ਸਜ਼ਾ ਜੀ ਮੈਨੂੰ ਕੋਈ ਸਜ਼ਾ ਨਹੀਂ ਹੈਗੀ। ਕਾਹਦੀ ਸਜ਼ਾ ਹੈ? ਮੈਂ ਲੋਕਾਂ ਦੇ ਹੱਕਾਂ 'ਚ ਖੜਦਾ, ਮੈਨੂੰ ਸੌ ਵਾਰ ਵੀ ਲੋਕਾਂ ਵਾਸਤੇ ਕੁਝ ਕਰਨਾ ਪਵੇ ਮੈਂ ਹਰ ਵਕਤ ਕਰਨੇ ਤਿਆਰ ਬੈਠਾ। ਇਹ ਤਾਂ ਛੋਟੀ ਜਿਹੀ ਗੱਲ ਹੈ। ਸਸਪੈਂਡ ਸਸਪੈਂਡ ਹੋਏ ਲੋਕ ਤਾਂ ਅਫਸਰ ਬਹਾਲ ਹੋ ਜਾਂਦੇ ਜਦੇ ਸਾਰੇ ਕੁਝ।
ਕੀ ਪਤਾ ਤੁਹਾਨੂੰ ਵੀ ਬਹਾਲ ਕਰ ਦਿੰਦੇ, ਤੁਸੀਂ ਕਾਹਲੀ ਤਾਂ ਨਹੀਂ ਕਰਕੇ ਕਿਤੇ?
ਕਾਹਲੀ ਨਹੀਂ ਕਰੀ ਮੈਂ। ਦੇਖੋ, ਮੈਂ ਕਹਿੰਦਾ ਪਹਿਲਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੀ ਮੈਂ ਗੱਲ ਕਰੀ ਹੈ, ਮੁੱਖ ਮੰਤਰੀ ਸਾਹਿਬ ਉਹਨਾਂ ਦੀ ਜਾਂਚ ਕਰਾਏ, ਐਮਐਲਏ ਕੀ ਕਰਦਾ, ਕਿੰਨੇ ਪੈਸੇ ਕਮਾਏ, ਕਿਆ ਕਿਆ ਇੱਥੇ ਇਹਦੇ, ਸਾਰੀ ਜਾਂਚ ਹੋਣੀ ਚਾਹੀਦੀ।
ਹੂੰ ਮੈਂ ਮੇਰਾ ਸਵਾਲ ਫੇਰ ਉਹੀ ਆਇਆ ਨਾ ਵੀ ਤੁਹਾ ਤੁਸੀਂ ਸੋਚ ਕੀ ਰਹੇ ਹੋ, ਅੱਗੇ ਤੁਸੀਂ ਕੀ ਕਰਨਾ ਤੁਹਾਡਾ? ਤੁਸੀਂ ਸਿਆਸਤ ਤਾਂ ਨਹੀਂ ਛੱਡੀ ਹੈਗੀ।
ਤੁਸੀਂ ਇੱਥੇ ਬੈਠੇ, ਆਪਾਂ ਇੱਥੇ ਬੈਠੇ ਆ, ਸਾਨੂੰ ਕੀ ਪਤਾ ਘਰੇ ਕਾਹਦੀ ਸਬਜ਼ੀ ਬਣੀ ਹੁੰਦੀ, ਜਿਹੜੀ ਬਣੀ ਹੁੰਦੀ ਖਾ ਲੈਂਦੇ ਆਪਾਂ। ਠੀਕ ਹੈ, ਸਿਆਸਤ ਕਰਨੀ ਹੈ, ਰਾਜਨੀਤੀ ਕਰਨੀ ਹੈ, ਰਾਜਨੀਤੀ ਲੋਕਾਂ ਦੀ ਸੇਵਾ ਵਾਸਤੇ ਆਏ ਵੇ।
ਹਾਂ,
ਮੈਂ ਐਡਾ ਵੱਡਾ ਬਿਜ਼ਨਸ ਛੱਡ ਕੇ ਆਇਆ ਵਾ, ਹੁਣ ਮੇਰੇ ਕੋਲ ਦੋ ਤਿੰਨ ਸੌ ਗੱਡੀ ਹੋਣੀ ਦੀ ਯਾਰ, ਮੈਂ ਟਰਾਂਸਪੋਰਟ ਦਾ ਕੰਮ ਕਰਦਾ, ਮੈਂ ਸਾਰਾ ਕੁਝ ਗਵਾ ਕੇ ਰਾਜਨੀਤੀ 'ਚ ਆਇਆ ਵਾ ਲੋਕਾਂ ਦੀ ਸੇਵਾ 'ਚ। ਮੈਂ ਕਰਾਂਗਾ ਰਾਜਨੀਤੀ ਹੁਣ, ਹੋਰ ਤਾਂ ਹੁਣ ਮੈਂ ਉੱਠ ਕੇ ਤਾਂ ਮੈਂ ਗੱਡੀਆਂ 'ਚ ਜਾ ਕੇ ਟਰਾਂਸਪੋਰਟ ਖੋਲ੍ਹਣੀ ਨਹੀਂ ਹੈਗੀ ਆਪਣੀ।
ਠੀਕ ਹੈ, ਮਤਲਬ ਹਜੇ ਤੁਸੀਂ ਦੱਸਣਾ ਨਹੀਂ ਚਾਹੁੰਦੇ?
ਦੱਸਣਾ ਨਹੀਂ ਮੇਰਾ, ਦੇਖੋ ਯਾਰ ਮੈਨੂੰ ਨਹੀਂ ਕੁਝ ਪਤਾ ਕਿਆ ਕਰਨਾ ਯਾਰ। ਮੈਂ ਤਾਂ ਜਦੋਂ ਹੁਣ ਸਸਪੈਂਡ ਕਰਦਾ ਬਾਹਰ ਗਿਆ ਤਾਂ ਅੱਗੇ ਮੈਂ ਆ ਕੇ ਰਿਜ਼ਾਈਨ ਦੇ ਦਿੱਤਾ।
ਹੂੰ
ਜੇ ਮੈਂ ਅੱਜ ਮੀਡੀਆ ਨੂੰ ਵਰਸ਼ਨ ਦਿੰਦਾ ਆਪਣਾ, ਉਹਨੇ ਚੱਕ ਕੇ ਕੱਲ੍ਹ ਨੂੰ ਮੈਨੂੰ ਬਾਹਰ ਕੱਢ ਦੇਣਾ। ਤੁਸੀਂ ਪੁੱਛਣਾ ਦਾ ਵਰਸ਼ਨ, ਸਾਰੇ ਬੰਦੇ ਮੈਨੂੰ ਜਾਣਦੇ ਆ ਵੀ ਸੰਦੋਆ ਸਾਹਿਬ ਵਰਸ਼ਨ ਦਿਓ, ਤੁਹਾਡਾ ਕਿਆ ਵਰਸ਼ਨ ਇਹਦੇ ਬਾਰੇ, ਤੁਹਾਨੂੰ ਸਸਪੈਂਡ ਕਰਿਆ, ਆਪਾਂ ਨੂੰ ਦੇਣਾ ਪੈਣਾ ਤਾਂ ਨਾ, ਆਹੀ ਗੱਲਾਂ ਹੋਣੀਆਂ ਸੀ ਫਿਰ। ਜੇ ਇਹੀ ਪਾਰਟੀ ਮੈਨੂੰ ਮੇਰੀ ਕੰਪਲੇਂਟ ਗਈ ਸੀ, ਮੈਨੂੰ ਬੁਲਾ ਕੇ ਪੁੱਛਦੀ, ਮੈਂ ਉਹਨੂੰ ਵਰਸ਼ਨ ਦੇ ਦੇਣਾ ਸੀ ਆਪਣਾ, ਫਿਰ ਮੈਂ ਮੀਡੀਆ 'ਚ ਨਹੀਂ ਆਉਣਾ ਤਾਂ।
ਠੀਕ ਹੈ ਸੰਦੋਆ ਸਾਹਿਬ,
Thank you, thank you sir, ਤੁਹਾਡਾ ਬਹੁਤ ਸ਼ੁਕਰੀਆ।
ਤਾਂ ਇਹ ਸਨ ਸਾਬਕਾ ਐਮਐਲਏ ਰੋਪੜ ਤੋਂ Amarjit Singh Sandoa, ਜਿਨ੍ਹਾਂ ਨੂੰ ਪਾਰਟੀ ਦੇ ਵੱਲੋਂ ਸਸਪੈਂਡ ਕੀਤਾ ਜਾਂਦਾ। ਉਸ ਤੋਂ ਬਾਅਦ ਅੱਜ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਜਿਹੜਾ ਪਾਰਟੀ ਨੂੰ ਰਿਜ਼ਾਈਨ ਦੇ ਦਿੱਤਾ ਜਾਂਦਾ, ਪਾਰਟੀ ਛੱਡ ਦਿੱਤੀ ਜਾਂਦੀ ਹੈ। ਹਾਲਾਂਕਿ ਅਸੀਂ ਇਹ ਜ਼ਰੂਰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਅੱਗੇ ਸਿਆਸੀ ਭਵਿੱਖ ਕੀ ਹੋਏਗਾ, ਉਸ ਨੂੰ ਲੈ ਕੇ ਹਜੇ ਇਹਨਾਂ ਦਾ ਕਹਿਣਾ ਕਿ ਅਸੀਂ ਕੁਝ ਤੈਅ ਨਹੀਂ ਕੀਤਾ, ਜੋ ਵੀ ਹੋਏਗਾ ਉਹ ਲੋਕਾਂ ਦੇ ਸਾਹਮਣੇ ਹੋਏਗਾ, ਲੋਕਾਂ ਦੀ ਜਿਹੜੀ ਰਾਏ ਤੇ ਸਮਝ ਦੇ ਨਾਲ ਹੋਏਗਾ। ਤਾਂ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi Link ਦੇ ਨਾਲ।